ਤਾਂ ਤੁਸੀਂ ਮੇਰੇ ਨਾਲ ਕਿੱਦਾਂ ਕਰ ਸਕਦੇ ਹੋ ਤੁਸੀਂ ਗੱਲ?
4 ਦਿਨ ਪਹਿਲਾਂ ਕਿੱਥੇ ਸੀ?
ਮੈਂ ਤੁਹਾਨੂੰ ਕਿਹਾ ਰੱਖਣ ਨੂੰ, ਮੈਂ ਤੁਹਾਨੂੰ ਕਿਹਾ ਮੈਂ ਆਇਆ ਹਾਲ ਇੱਥੇ ਤੁਹਾਡੇ ਕੋਲ, ਮੈਂ ਤੁਹਾਡੇ ਕੋਲ ਆਇਆ, ਇੱਥੇ ਆਇਆ, ਗੱਲ ਕਰ ਲੈਂਦੇ ਆ ਤੁਹਾਡੇ ਨਾਲ ਵੀ ਇੱਥੇ ਕਿੱਦਾਂ। ਨਹੀਂ, ਮੈਂ ਇੱਥੇ ਆਇਆ ਹਾਂ, ਜਿਹੜੇ ਬੱਚੇ ਆ ਮੈਂ ਉੱਥੇ ਆਇਆ। ਸਵੇਰ ਦੇ ਤਾਂ ਤੁਸੀਂ ਕੁਝ ਕੀਤਾ ਨਹੀਂ ਭੈਣ ਜੀ। ਜਦੋਂ ਹੁਣ ਅਸੀਂ ਲੈਣ ਆ ਗਏ ਆ, ਤੁਸੀਂ ਕਹਿੰਦੇ ਅਸੀਂ ਲੈ ਕੇ ਜਾਣੇ।
ਭਾਈ ਵੀ ਨਹੀਂ ਕਹਿੰਦੇ ਛੱਡ ਦਿਓ।
ਹੋਰ ਛੱਡ ਜਾਓ, ਛੱਡ ਕੇ ਉਹ ਵਿਚਾਰੇ ਕਿਉਂ ਛੱਡ ਕੇ ਜਾਣ? ਜਿਹੜੇ ਬੱਚੇ ਆ ਉਹ ਵਿਚਾਰੇ ਕਿਉਂ ਛੱਡ ਕੇ ਜਾਣ?
ਮਨਜੋਤ ਜੀ, ਇਸ ਵੇਲੇ ਤੁਸੀਂ ਇੱਥੇ ਆਏ ਆ, ਬੱਚਿਆਂ ਦੀ ਜਿਹੜੀ ਵੀਡੀਓ ਪਾਈ ਸੀ ਉਹ ਦੇਖੋ।
ਹਾਂਜੀ ਅਸ਼ਵਨੀ ਭਾਜੀ, ਬੱਚਿਆਂ ਦੀ ਵੀਡੀਓ ਜਿਹੜੀ ਪਹੁੰਚੀ ਸੀ ਵੀ 3 ਬੱਚੇ ਅੱਜ ਵਿਚਾਰੇ ਇਹ ਤਕਰੀਬਨ ਦੱਸਦੇ ਵੀ 8 ਦਿਨਾਂ ਤੋਂ ਇੱਥੇ ਲਵਾਰਸ ਹਾਲਤ ਵਿੱਚ ਘੁੰਮ ਰਹੇ ਸੀ। ਤੇ ਇੱਕ ਇਹਨਾਂ ਦੀ ਮਾਤਾ ਸੀ, ਉਹ ਦੱਸਦੇ ਵੀ ਕੱਲ ਇੱਕ ਛੋਟਾ ਬੱਚਾ ਹੋਰ ਸੀਗਾ, ਉਹ ਕੱਲ ਦੇ ਬੱਚਾ ਤੇ ਮਾਤਾ ਕੱਲ ਦੀ ਗਾਇਬ ਆ। ਗੱਲ ਕਰਦੇ ਹੋਏ ਅੱਜ ਸਾਡੇ ਕੋਲ ਵੀਡੀਓ ਪਹੁੰਚੀ ਆ, ਮੇਰਾ ਖਿਆਲ ਆ ਵੀ ਮੇਰੇ ਕੋਲ ਸਵੇਰ ਦੀ ਪਹੁੰਚੀ ਆ ਜਦੋਂ ਦਾ ਤੁਹਾਨੂੰ ਪਤਾ ਲੱਗਾ। ਤੇ ਮੈਂ ਆਪਣੇ ਪੱਧਰ ਤੇ, ਕਿਉਂਕਿ ਇਹ ਜਿਹੜੀ ਗੱਲ ਹੁੰਦੀ ਆ ਵੀ ਚਲੋ ਬੱਚਿਆਂ ਦਾ ਮਾਮਲਾ ਅਸੀਂ CWC ਜਿਹੜੀ ਬਾਲਕ ਭਲਾਈ ਕਮੇਟੀ ਵਾਲੇ ਉਹਨਾਂ ਨੂੰ ਦੱਸਣਾ ਹੁੰਦਾ। ਸਵੇਰ ਦੀ ਕਾਲ ਕਰ ਰਹੇ ਆ, ਉਹਨਾਂ ਦਾ ਕੋਈ ਇਹਦੇ ਤੇ ਜਵਾਬ ਨਹੀਂ। ਜਿਹੜੇ ਵਿਚਾਰੇ ਆ ਇਹਨਾਂ ਕੋਲ ਬੱਚੇ ਆ, ਪਟਵਾਰੀਆਂ ਦੀ ਚੱਕੀ ਦੇ ਵਿਚਾਰੇ ਨੇ ਆਪਣੇ ਕੋਲ ਰੱਖਿਓ ਕਿ ਰੋਡ ਤੇ ਨਾ ਜਾਣ, ਕੁਝ ਥੱਲੇ ਨਾ ਆ ਜਾਣ। ਇਹ ਵਿਚਾਰੇ ਸ਼ਾਮਾਂ ਪੈ ਰਹੀਆਂ, ਬੱਚਿਆਂ ਨੂੰ ਦੇਖ ਕੇ ਕਿੱਦਾਂ ਕਰਨਗੇ? ਕੱਲ ਨੂੰ ਕੋਈ ਪ੍ਰੋਬਲਮ ਹੋ ਜੇ, ਇਹਨਾਂ ਨੇ ਮੁੜ ਕੇ ਐਕਸ਼ਨ ਆਉਣਾ ਉਹ ਇਹਨਾਂ ਤੇ। ਤੇ ਅਸੀਂ ਜਦੋਂ ਪਹੁੰਚੇ, ਅਸੀਂ ਗਰਦੀਵਾਲਾ ਤੋਂ ਆਏ ਆ, ਆਪਣੀ ਸੇਵਾ ਉੱਥੇ ਕਰਦੇ ਆ, ਛੱਡ ਕੇ ਆਏ ਵੀ ਚਲੋ ਨਹੀਂ ਇਹ ਆਏ, ਕੋਈ ਵੀ ਨਹੀਂ ਬੌੜਿਆ। ਜਦੋਂ ਮੇਰਾ ਫੋਨ ਚੱਕਣਾ ਵੀ ਬੰਦ ਕਰਤਾ, ਹੁਣ ਆਏ ਆ, ਹੁਣ ਆਣ ਕੇ ਕਹਿੰਦੇ ਤੁਸੀਂ ਕੌਣ ਹੁੰਦੇ ਲਿਜਾਣੇ ਵਾਲੇ? ਨਾ ਉਹਨਾਂ ਦਾ ਕੋਈ ਨੁਮਾਇੰਦਾ ਆਇਆ, ਨਾ ਕੋਈ ਉਹਨਾਂ ਦਾ ਮੈਂਬਰ ਆਇਆ। ਆ ਮੁਲਾਜ਼ਮ ਭੇਜ ਦਿੱਤੇ ਆ ਵਿਚਾਰੇ, ਉਹਨਾਂ ਨੂੰ ਕੀ ਆ, ਉਹਨਾਂ ਨੂੰ ਤਾਂ ਕਹਿਤਾ, ਆਰਡਰ ਮਾਰ ਦਿੱਤਾ ਜਾ ਕੇ ਲੈ ਆਓ ਬੱਚੇ। ਨਾ ਕੋਈ ਉਹਨਾਂ ਦਾ ਮੈਂਬਰ ਆਉਣ ਦਾ ਮਤਲਬ ਬਣਦਾ ਇੱਥੇ। ਭਾਜੀ ਇਹ ਆ, ਜਦੋਂ ਤਾਂ ਇਹਨਾਂ ਤੋਂ ਮੈਂਟਲੀ ਅਪਸੈਟ ਕੋਈ ਬੱਚਾ ਮਿਲ ਜਾਂਦਾ, ਇਹਨਾਂ ਨੂੰ ਚੱਕ ਕੇ ਇਹਨੇ ਕਹਿਣਾ ਵੀ ਉੱਥੇ ਛੱਡਿਓ। ਇਹਨਾਂ ਦਾ ਫਰਜ਼ ਇਹਨਾਂ ਦਾ ਵੀ ਬਣਦਾ, ਜੇ ਸਹੀ ਬੱਚੇ ਲੈਣੇ ਤਾਂ ਮੈਂਟਲੀ ਅਪਸੈਟ ਵੀ ਇਹਨਾਂ ਦਾ ਚੱਕਣਾ ਫਰਜ਼ ਬਣਦਾ। ਮੈਂ ਡੀਸੀ ਸਾਹਿਬ ਮੈਡਮ ਜੀ ਦੀ ਬਹੁਤ ਵਧੀਆ ਉਹ ਹੈਗੇ ਆ, ਉਹਨਾਂ ਦੇ ਨਾਲ ਆਪਾਂ ਗੱਲਬਾਤ ਵੀ ਕਰਾਂਗੇ। ਮੈਂ ਉਹਨਾਂ ਦੇ ਮੁੱਦਾ ਧਿਆਨ ਚ ਲਿਆਉਣਾ ਚਾਹੁੰਦੇ ਆ ਵੀ ਕੋਈ ਵੀ ਇਹੋ ਜਿਹਾ ਜਦੋਂ ਸਹੀ ਸਲਾਮਤ ਬੱਚੇ, ਇਹਨਾਂ ਦਾ ਫਰਜ਼ ਬਣਦਾ ਇਹਨਾਂ ਦਾ ਲਿਜਾਣਾ, ਤੇ ਇਹ ਕਿਉਂ ਨਹੀਂ ਟਾਈਮ ਤੇ ਪਹੁੰਚਦੇ? ਤੇ ਟਾਈਮ ਤੇ ਵੀ ਪਹੁੰਚਦੇ ਹੋਣੇ, ਬੱਚੇ ਸਵੇਰ ਦੇ ਰੁਲ ਰਹੇ ਆ। ਜੇ ਬਾਈ ਚਾਂਸ ਕੋਈ ਹਵੀ ਨਵੀ ਹੋ ਜਾਂਦੀ ਤੇ ਫਿਰ ਉਹਨੂੰ ਕੌਣ ਜਵਾਬ ਦਿੰਦੇ? ਹੁਸ਼ਿਆਰਪੁਰ ਚ ਉੱਠ ਕੇ ਹੁਸ਼ਿਆਰਪੁਰ ਚ ਨਹੀਂ ਆ ਸਕੇ, ਸਵੇਰ ਦੀਆਂ ਕਾਲਾਂ ਕਰੀ ਜਾਂਦੇ ਭਾਜੀ ਉਹਨਾਂ ਨੂੰ। ਹੁਣ ਜਦੋਂ ਅਸੀਂ ਆਏ ਆ ਤੇ ਹੁਣ ਸਾਨੂੰ ਕਹਿੰਦੇ ਆ, ਤੁਸੀਂ ਕੌਣ ਹੁੰਦੇ? ਤੇ ਅਸੀਂ ਲੈ ਕੇ ਤਾਂ ਨਹੀਂ ਜਾਣੇ ਸੀ, ਅਸੀਂ ਦੇਣੇ ਹੀ ਸੀ। ਪਰ ਕੀ ਆ ਵੀ ਇਹ ਆ ਵੀ ਜਦੋਂ ਤਾਂ ਪਤਾ ਲੱਗ ਗਿਆ ਵੀ ਚੁੱਪ ਚਪੀਤੀ ਗੱਲ ਹੋ ਜਾਏ, ਗੱਲ ਬਾਹਰ ਨਾ ਨਿਕਲ ਜਾਏ, ਆਹ ਗੱਲਾਂ ਕਰਦੇ ਆ। ਇੱਥੇ ਕਈ ਬੱਚੇ ਇਹੋ ਜਿਹੇ ਆ ਭਾਜੀ, ਇਹਨਾਂ ਨੂੰ ਮੈਂ ਦੱਸਦਾ ਆ, ਕੋਈ ਨਹੀਂ ਇਹਨਾਂ ਦਾ ਐਕਸ਼ਨ ਹੁੰਦਾ। ਕਦੀ ਕਹਿੰਦੇ ਉਹਨੂੰ ਜਵਾਬ ਦਿਓ, ਉਹਨੂੰ ਫੋਨ ਕਰੋ ਤੇ ਉਹਨੂੰ ਫੋਨ ਕਰੋ। ਤੇ ਅੱਜ ਅਸੀਂ ਹੁਣ ਪਹੁੰਚੇ, ਚਲੋ ਮੁਲਾਜ਼ਮ ਪਹੁੰਚੇ, ਅਸੀਂ ਦੇ ਦੇਣੇ ਆ ਇਹਨਾਂ ਨੂੰ। ਅਸੀਂ ਨਹੀਂ, ਸਾਡੇ ਕੋਲ ਤਾਂ ਆਪਣੇ ਲਵਾਰਸ ਅਨਾਥ ਭਾਜੀ 118 ਦੇ ਲਗਭਗ ਲਵਾਰਸ ਅਨਾਥ ਉੱਥੇ ਸੇਵਾ ਸੰਭਾਲ ਚੱਲ ਰਹੀ ਆ। ਚਲੋ ਪਰ ਦੇ ਦੇਣੇ ਆਪਾਂ, ਪਰ ਟਾਈਮ ਤੇ ਤਾਂ ਆਪਣੀ ਡਿਊਟੀ ਤਾਂ ਇਹਨਾਂ ਨੂੰ ਸੰਭਾਲਣੀ ਚਾਹੀਦੀ ਆ। ਧੰਨਵਾਦ ਸਾਰੀ ਸੰਗਤ ਦਾ। ਕਿਤੇ ਵੀ ਕੋਈ ਹੋਵੇ, ਇਹਨਾਂ ਨੂੰ ਬੱਚਿਆਂ ਬਾਰੇ ਇਹਨਾਂ ਨੂੰ ਜ਼ਰੂਰ ਜਦੋਂ ਅਸੀਂ ਇਹਨਾਂ ਨੂੰ ਨੰਬਰ ਦਿੰਨੇ ਆ ਇਹਨਾਂ ਦਾ, ਕਹਿੰਦੇ ਸਾਡੇ ਤੋਂ ਬਿਨਾਂ ਪੁੱਛੇ ਨੰਬਰ ਕਿਉਂ ਦਿੰਨੇ ਆ?
ਇਹਨਾਂ ਨੂੰ ਫੋਨ ਕਰੋ ਜਦੋਂ ਕੋਈ ਬੱਚਿਆਂ ਦਾ ਹੁੰਦਾ ਤੇ ਇਹ ਆਪਣੀ ਜ਼ਿੰਮੇਵਾਰੀ ਸਮਝਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਜੋਤ ਜੀ, ਇਸ ਵੇਲੇ ਜਿਹੜਾ ਹੈਗਾ ਆਸ਼ਰਮ ਦੇ ਵਿੱਚ ਕਿੰਨੇ ਲੋਕ ਜਿਹੜੇ ਆ ਉੱਥੇ ਜਿਨ੍ਹਾਂ ਦੀ ਸੇਵਾ ਚੱਲ ਰਹੀ ਹੈ?
ਇਸ ਟਾਈਮ ਭਾਜੀ 118 ਦੇ ਲਗਭਗ ਹੈਗੇ ਆ ਭਾਜੀ, ਵਾਰਸ ਅਨਾਥ ਜਿਹੜੇ 118 ਦੇ ਲਗਭਗ ਹੈਗੇ।
ਤੁਹਾਡੇ ਵੱਲੋਂ ਇੱਕ ਬਹੁਤ ਵੱਡਾ ਪ੍ਰਯਾਸ ਕੀਤਾ ਜਾ ਰਿਹਾ, ਸੇਵਾ ਕੀਤੀ ਜਾ ਰਹੀ ਆ।
ਹਾਂਜੀ।
ਜਿਹੜੇ ਕੁਝ ਦਿਮਾਗੀ ਜਿਹੜੇ ਆ ਕੁਝ ਕਮਜ਼ੋਰ ਹੁੰਦੇ ਹੈਗੇ ਆ, ਉਹਨਾਂ ਨੂੰ ਕੁਝ ਲੋਕ ਪਕੜ ਕੇ ਲੈ ਜਾਂਦੇ ਹੈਗੇ ਆ ਔਰ ਤੁਹਾਡੇ ਵੱਲੋਂ ਉਹ ਬਹੁਤ ਵੱਡਾ ਇੱਕ ਉਪਰਾਲਾ ਕੀਤਾ ਜਾਂਦਾ ਹੈਗਾ, ਉਹ ਡੈਰੀਆਂ ਤੋਂ ਛੁਡਾਏ ਜਾਂਦੇ ਆ।
ਹਾਂਜੀ।
ਕਿੰਨੇ ਕੁ ਬੱਚੇ ਜਿਹੜੇ ਕਿ ਛੁਡਾ ਕੇ ਆਪਣੇ ਘਰਦਿਆਂ ਦੇ ਨਾਲ ਮਿਲਾ ਚੁੱਕੇ ਆ?
ਅਸ਼ਵਨੀ ਭਾਜੀ, ਅਸੀਂ 600 ਦੇ ਲਗਭਗ ਬੰਦਾ ਜਿਹੜਾ ਘਰਾਂ 'ਚ ਪਹੁੰਚਾ ਚੁੱਕੇ ਹਾਂ, ਬਿਲਕੁਲ ਠੀਕ ਠਾਕ ਸਹੀ ਸਲਾਮਤ, ਜਿਨ੍ਹਾਂ ਨੂੰ ਦਵਾਈ ਮੈਡੀਸਨ ਚਲਾ ਕੇ ਆਪਣੇ ਪਰਿਵਾਰਾਂ 'ਚ ਬੈਠੇ ਆ 600 ਦੇ ਲਗਭਗ। ਹਾਂਜੀ।
ਤੇ ਕੀ ਕਹਿਣਾ ਚਾਹੋਗੇ ਵੀ ਇਹੋ ਜਿਹੇ ਬੱਚਿਆਂ ਦੇ ਪ੍ਰਤੀ ਮਾਪੇ ਨੂੰ ਕੀ ਚਾਹੀਦਾ ਹੈ?
ਭਾਜੀ ਮੈਂ ਇਹ ਗੱਲ ਉਹੀ ਦੇਖਦੇ ਆ ਜਦੋਂ ਪ੍ਰਵਾਸੀਆਂ ਦੇ ਬੱਚੇ ਆ ਹਨਾ, ਤੇ ਅਸੀਂ ਦੇਖਣ ਡਏ ਆ ਵੀ ਗੱਲ ਵੀ ਇਹਨਾਂ ਦੇ ਮਾਂ-ਬਾਪ ਨੂੰ ਜਿਹੜਾ ਹੁਣ ਦੱਸਦੇ ਆ ਵੀ ਬਾਪ ਨੂੰ ਵੀ ਕੋਈ ਨਹੀਂ, ਮਾਂ ਇੱਥੇ ਰਹੀ ਆ ਨਾਲ, ਪਰ ਹੁਣ ਮਾਂ ਵੀ ਚਲੀ ਗਈ ਆ, ਤੇ ਬੜੀ ਮਾੜੀ ਗੱਲ ਆ। ਬੱਚੇ ਵਿਚਾਰੇ ਮਾਸੂਮ ਜਿਹੇ ਬੱਚੇ, ਇਹਨਾਂ ਵਿੱਚੋਂ 2 ਬੱਚੀਆਂ ਆ, ਇੱਕ ਬੇਟਾ ਆ, ਤੇ ਜਿਹੜਾ 4 ਮਹੀਨੇ ਦਾ ਕੱਲ ਦਾ ਗਾਇਬ ਆ ਉਹਦਾ ਕੋਈ ਪਤਾ ਨਹੀਂ ਉਹ ਬੱਚਾ ਕਿੱਥੇ ਆ। ਕੋਈ ਕਹਿੰਦਾ ਉਹ ਜ਼ਬਰਦਸਤੀ ਚੱਕ ਕੇ ਲੈ ਗਿਆ, ਇੱਥੇ ਰਾਹਗੀਰੀ ਦੱਸਦੇ ਆ, ਕੋਈ ਕਹਿੰਦਾ ਕੁਸ ਤਰ੍ਹਾਂ ਲੈ ਗਿਆ। ਤਫਤੀਸ਼ ਦਾ ਹਿੱਸਾ ਆ, ਪ੍ਰਸ਼ਾਸਨ ਤਫਤੀਸ਼ ਕਰੇ ਜਿਹੜਾ ਚੌਥਾ ਬੱਚਾ ਸੀ ਉਹ ਕਿੱਥੇ ਗਿਆ।
ਮਨਜੋਤ ਜੀ, ਆਪਣੇ ਵੱਲੋਂ ਵੀ ਇਹ ਜਿਹੜਾ ਹੈਗਾ ਡਿਪਟੀ ਕਮਿਸ਼ਨਰ ਨੂੰ ਕਹਿ ਕੇ ਇਹ ਵੀ ਜਾਂਚ ਦਾ ਵਿਸ਼ਾ ਹੈਗਾ ਵੀ ਜੇ ਇਹ ਤਿੰਨ ਬੱਚੇ ਇਹ ਲੈ ਕੇ ਜਾ ਰਹੇ ਹੈਗੇ ਆ ਤੇ ਚੌਥੇ ਬੱਚੇ ਦੇ ਬਾਰੇ ਵੀ ਇਹਨਾਂ ਨੂੰ ਜਿਹੜਾ ਚਾਹੀਦਾ।
ਇਹਨਾਂ ਦੀ ਬਣਦੀ ਆ, ਇਹਨਾਂ ਦੀ ਕਾਰਵਾਈ ਕਰਾਉਣੀ ਇਹਨਾਂ ਦੀ ਬਣਦੀ ਆ। ਜਦੋਂ ਚੌਥੀ ਆ ਹੁਣ ਆਪੇ ਹੀ ਲੱਭਣ ਵੀ ਚੌਥਾ ਬੱਚਾ ਕਿੱਥੇ ਗਿਆ ਕੀ ਆ। CWC ਦੀ ਪੂਰੀ ਪੈਰਵੀ ਕਰਨ, ਇਹ ਨਹੀਂ ਨਾ ਬੱਚੇ ਹੋ ਕੇ ਜਿੱਥੇ ਰੱਖਣਾ ਜਾਂ ਕੁਛ ਕਰਨਾ। ਰਾਮ ਕਲੋਨੀ ਕੈਂਪ ਮੰਗਵਾਏ ਜਾ ਰਹੇ ਆ, ਬੱਚੇ ਹੁਣ ਲੈ ਕੇ ਚੱਲੇ ਆ, ਤੇ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ।
ਇੱਕ ਵਾਰੀ ਜਿਹੜੇ ਇਸ ਵੇਲੇ ਦਰਸ਼ਕ ਦੇਖ ਰਹੇ ਹੈਗੇ ਆ, ਉਹਨਾਂ ਨੂੰ ਆਪਣਾ ਐਡਰੈਸ ਜਿਹੜਾ ਹੈਗਾ ਵਾ, ਜਿੱਥੇ ਤੁਹਾਡਾ ਆਸ਼ਰਮ ਹੈਗਾ, ਉਹਦੀ ਜਾਣਕਾਰੀ ਦੇ ਦਿਓ ਤੇ ਟੈਲੀਫੋਨ ਨੰਬਰ ਦੱਸ ਦਿਓ।
ਹਾਂਜੀ ਅਸ਼ਵਨੀ ਭਾਜੀ, ਸਾਡਾ baba deep singh sewa dal ਜਥੇਬੰਦੀ ਗੜ੍ਹਦੀਵਾਲਾ ਬਾਘਾ ਪਿੰਡ ਦੇ ਵਿੱਚ ਸੰਸਥਾ ਚੱਲ ਰਹੀ ਹੈ। ਸਾਡਾ ਹੈਲਪਲਾਈਨ ਨੰਬਰ 9276200100 ਨੰਬਰ ਹੈ।
ਸਾਨੂੰ ਰਾਮ ਕਲੋਨੀ ਤੋਂ ਆਈ ਸੀ ਭਲਾ, ਉਹ ਕਹਿੰਦੇ ਬੱਚੇ ਇੱਥੇ ਜਾ ਕੇ ਆਓ ਜੀ।
ਕਿੱਥੇ ਲੈ ਕੇ ਚੱਲੇ ਹੋ?
ਚਾਈਲਡ ਵੈਲਫੇਅਰ ਸੁਸਾਇਟੀ ਆ ਇੱਥੇ ਰਾਮ ਕਲੋਨੀ ਕੈਂਪ।
ਕਿੰਨੇ ਬੱਚੇ ਹੈਗੇ?
ਤਿੰਨ ਹੈ ਜੀ।